ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਖੜੇ ਆਂ ਪਾਵਨ ਧਰਤੀ ਰਮਦਾਸ ਨਗਰ ਵਿਖੇ, ਜਿੱਥੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀਆਂ ਦਾ ਪਰਿਵਾਰ ਰਹਿੰਦਾ ਰਿਹਾ ਹੈ। ਉਸ ਥਾਂ ਤੇ ਤਪ ਸਥਾਨ ਗੁਰਦੁਆਰਾ ਸਾਹਿਬ ਬਣਿਆ ਹੋਇਆ, ਬਾਬਾ ਗੁਰਬਖਸ਼ ਸਿੰਘ ਜੀ ਵੀ ਉੱਥੇ ਰਹਿੰਦੇ ਰਹੇ ਨੇ ਤੇ ਉਹਨਾਂ ਦੀਆਂ ਪਾਵਨ ਨਿਸ਼ਾਨੀਆਂ ਜਿਹੜੀਆਂ ਨੇ ਉਹ ਵੀ ਉੱਥੇ ਮੌਜੂਦ ਨੇ, ਜੋ ਸੰਗਤਾਂ ਅੱਜ ਵੀ ਦਰਸ਼ਨ ਕਰ ਰਹੀਆਂ ਨੇ ਤੇ ਕਰ ਸਕਦੀਆਂ ਨੇ। ਸੋ ਇਹ ਸਥਾਨ ਦਾ ਨਾਂ ਗੁਰਦੁਆਰਾ ਸਮਾਧਾਂ ਕਿਹਾ ਜਾਂਦਾ ਹੈ। ਸੋ ਇਹ ਉਹ ਸਥਾਨ ਹੈ ਜਿੱਥੇ ਬਾਬਾ ਬੁੱਢਾ ਸਾਹਿਬ ਜੀਆਂ ਨੇ ਆਪਣਾ ਜਦੋਂ ਸਰੀਰ ਸੀ ਜਿਹੜਾ, ਉਹ ਪੰਜ ਭੂਤਕ ਸਰੀਰ ਪੰਜਾਂ ਤੱਤਾਂ ਦੇ ਵਿੱਚ ਮਿਲ ਗਿਆ ਸੀ, ਸੱਚਖੰਡ ਪਿਆਨਾ ਕਰ ਗਏ ਸੀ ਅੱਜ ਦੇ ਦਿਨ। ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਬਾਬਾ ਬੁੱਢਾ ਸਾਹਿਬ ਜੀਆਂ ਦਾ ਜੋ ਅੰਤਿਮ ਸੰਸਕਾਰ ਸੀਗਾ, ਇਹਨਾਂ ਪਾਵਨ ਸਥਾਨਾਂ ਤੇ ਲਿਆ ਕੇ ਕੀਤਾ ਸੀਗਾ। ਇਹ ਉਹ ਪਾਵਨ ਸਥਾਨ ਹੈ। ਤੇ ਭਾਈ ਜੇਠਾ ਜੀ ਨੇ ਸੋਹਲਾ ਸਾਹਿਬ ਜੀ ਦਾ ਜਿੱਥੇ ਪਾਠ ਕੀਤਾ ਸੀ ਉਸ ਵਕਤ, ਉਹ ਥੜਾ ਸਾਹਿਬ ਤੇ ਉਹ ਸਥਾਨ ਵੀ ਮੌਜੂਦ ਹੈ। ਸੋ ਹਰ ਸਾਲ ਸਾਲਾਨਾ ਜੋੜ ਮੇਲਾ ਇੱਥੇ ਮਨਾਇਆ ਜਾਂਦਾ ਹੈ। ਇਸ ਵਾਰ ਵੀ ਭਾਵੇਂ ਹੜ੍ਹਾਂ ਦੀ ਮਾਰ ਪਈ ਹੈ, ਪਰ ਫੇਰ ਵੀ ਸੰਗਤਾਂ ਬੜੇ ਜੋਸ਼ ਤੇ ਉਤਸ਼ਾਹ ਦੇ ਨਾਲ ਹਾਜ਼ਰੀਆਂ ਭਰ ਰਹੀਆਂ ਨੇ। ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਸੇ ਤਰ੍ਹਾਂ ਸਤਿਗੁਰ ਜੀ ਦੇ, ਬਾਬਾ ਬੁੱਢਾ ਸਾਹਿਬ ਜੀ ਦੇ ਪਾਵਨ ਸਥਾਨਾਂ ਤੇ ਹਾਜ਼ਰੀਆਂ ਭਰ ਕੇ ਖੁਸ਼ੀਆਂ ਪ੍ਰਾਪਤ ਕਰੋ ਜੀ। ਸਭ ਸੰਗਤਾਂ ਦਾ ਜਿਨ੍ਹਾਂ ਦੇ ਲੰਗਰ ਲਾਏ ਨੇ, ਜੋੜੇ ਘਰਾਂ ਵਿੱਚ ਸੇਵਾਵਾਂ ਨਿਭਾਈਆਂ ਨੇ, ਹੋਰ ਸੇਵਾਵਾਂ ਕੀਤੀਆਂ ਨੇ, ਸਭ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਪ੍ਰਧਾਨ ਜੀ ਵੱਲੋਂ, ਮੈਂ ਇੱਥੋਂ ਦੇ ਮੈਨੇਜਰ ਸਾਹਿਬ ਵੱਲੋਂ, ਹੈੱਡ ਗ੍ਰੰਥੀ ਸਾਹਿਬ ਵੱਲੋਂ ਸਭ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਜ਼ਿਆਦਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਹੜ੍ਹ ਆਉਣ ਤੋਂ ਬਾਅਦ ਵੀ ਸੰਗਤਾਂ ਵੇਖ ਲਓ ਗੁਰੂ ਘਰ ਵਿੱਚ ਵੱਧ ਤੋਂ ਵੱਧ ਆ ਰਹੀਆਂ ਨੇ, ਜਿੰਨੀ ਵੀ ਹੋ ਸਕਦੀ ਓਨਾ ਸੇਵਾ ਕਰ ਰਹੀਆਂ ਨੇ ਗੁਰੂ ਘਰ ਆਣ ਕੇ। ਚਲੋ ਮਾਲਕ ਦੀ ਮਰਜ਼ੀ ਸੀ ਕਿ ਇਸ ਧਰਤੀ ਦੇ ਉੱਪਰ ਪਾਣੀ ਆਇਆ ਹੈ, ਫਿਰ ਵੀ ਲੋਕਾਂ ਵਿੱਚ ਬਹੁਤ ਉਤਸ਼ਾਹ ਆ ਕਿ ਮੇਲੇ ਨੂੰ ਫਿਰ ਵੀ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ।
ਬੜਾ ਆ।
ਸੰਗਤ 'ਚ ਬਹੁਤ ਉਤਸ਼ਾਹ ਹੈ, ਸੰਗਤ ਓਨੀ ਆ ਰਹੀ ਹੈ ਜਿੰਨਾ ਪਹਿਲਾਂ ਆਉਂਦੀ ਸੀ। ਹਾਂ, ਇਹ ਹਾਲਾਂਕਿ ਅਜਨਾਲੇ ਵਾਲਾ ਰੋਡ ਜਿਹੜਾ ਟੁੱਟ ਚੁੱਕਿਆ ਹੈ, ਸੰਗਤ ਜਿਹੜੀ ਹੈ ਫਤਿਹਗੜ੍ਹ ਸਾਹਿਬ ਵਾਲੇ ਰੋਡ ਤੋਂ ਪੂਰੀ ਤਰੀਕੇ ਨਾਲ ਆ ਰਹੀ ਹੈ ਤੇ ਭੀੜ ਓਨੀ ਹੈ ਜਿੰਨੀ ਪਹਿਲਾਂ ਲੱਗਦੀ ਸੀ।